ਪਾਠ ਕਰਦਿਆਂ ਕਰਦਿਆਂ, ਨਾਮ ਜਪਦਿਆਂ ਜਪਦਿਆਂ ਰਸ ਮਿਲਿਆ ਸੀ, ਗਵਾ ਗਏ। ਤੇ ਗੁਸਤਾਖੀ ਮਾਫ, ਇਹਨੂੰ ਹੰਕਾਰ ਨਾ ਸਮਝ ਲੈਣਾ। ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ, ਮਿਲ ਤੇ ਗਿਆ, ਉਹਦੀ ਬਖਸ਼ਿਸ਼ ਸੀ, ਪਾਤਰਤਾ ਨਹੀਂ ਸੀ, ਭਾਂਡਾ ਨਹੀਂ ਸੀ, ਗਵਾ ਦਿੱਤਾ, ਡੁੱਲ ਗਿਆ। ਇਸ ਤਰ੍ਹਾਂ ਜਿਨ੍ਹਾਂ ਦੀ ਸਮਰੱਥਾ ਨਹੀਂ ਆਉਂਦੀ, ਸਮਝ ਨਹੀਂ ਆਉਂਦੀ, ਧਨ ਮਿਲ ਤੇ ਜਾਂਦਾ ਹੈ, ਗਵਾ ਬੈਠਦਾ ਹੈ, ਗਵਾ ਬੈਠਦਾ, ਪਾਤਰਤਾ ਨਹੀਂ ਆਉਂਦੀ। ਮੈਂ ਬੜੇ ਬੜੇ ਚੋਟੀ ਦੇ ਧਨਵਾਨ ਰੋਂਦੇ ਪਿੱਟਦੇ ਦੇਖੇ ਨੇ। ਮਿਲ ਗਿਆ ਕਿਧਰੇ ਅਚਨਚੇਤ ਧਨ, ਪਾਤਰਤਾ ਨਹੀਂ ਸੀ। ਮਿਲ ਗਿਆ ਕਿਧਰੇ ਅਚਨਚੇਤ ਗੁਰਬਾਣੀ ਦਾ ਰਸ, ਨਾਮ ਦਾ ਰਸ, ਕੋਈ ਝਲਕ, ਗਵਾ ਬੈਠੇ, ਪਾਤਰਤਾ ਨਹੀਂ ਸੀ। ਪਰਮਾਤਮਾ ਦੇ ਕੇ ਖੋਂਦਾ ਨਹੀਂ ਹੈ, ਉਹ ਫਿਰ ਵੀ ਦੇਈ ਜਾਂਦਾ ਹੁੰਦਾ, ਪਾਤਰਤਾ ਛੋਟੀ ਹੁੰਦੀ ਹੈ, ਡੁੱਲ ਜਾਂਦਾ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ, ਤੂੰ ਯਤਨ ਕਰ ਆਪਣੀ ਪਾਤਰਤਾ ਨੂੰ ਵਧਾ। ਇਹ ਜਿਹੜੀ ਰੋਜ਼ ਦੀ ਸਾਧਨਾ ਹੈ, ਅੰਮ੍ਰਿਤ ਵੇਲੇ ਦਾ ਉੱਠਣਾ ਹੈ, ਜਾਗਣਾ ਹੈ, ਜਪ ਤਪ ਕਰਨਾ ਹੈ, ਇਹ ਆਪਣੀ ਪਾਤਰਤਾ ਬਣਾਣੀ ਹੈ। ਯਕੀਨ ਜਾਣੋ, ਜਿਸ ਦਿਨ ਪਾਤਰਤਾ ਬਣ ਗਈ, ਉਸੇ ਦਿਨ ਨਾਮ ਦਾ ਰਸ ਮਿਲ ਜਾਏਗਾ। ਅੱਜ ਤੱਕ ਨਹੀਂ ਮਿਲਿਆ ਤਾਂ ਫਰੀਦ ਦੀ ਤਰ੍ਹਾਂ ਹੀ ਕਹਿ ਉੱਠਣਾ, ਮੁਝ ਔਗੁਣ ਸਹਿ ਨਾਹੀ ਲੋਸ, ਤੈਸੇ ਮਨ ਮੇ ਕੀਆ ਰੋਸ। ਕਿਆ ਪਰਮਾਤਮਾ ਨੇ ਰੋਸ ਕੀਤਾ ਹੋਇਆ ਨਹੀਂ ਮਿਲਦਾ? ਉਹ ਰੁੱਸਿਆ ਹੋਇਆ ਹੈ? ਇੰਨੀਆਂ ਨਮਾਜ਼ਾਂ ਪਏ ਪੜ੍ਹਦੇ ਹਾਂ। ਇਹ ਸ਼ੇਖ ਸੁਲਤਾਨ ਫਰੀਦ ਨੂੰ ਕਹਿ ਰਿਹਾ ਸੀ, ਇੰਨੀ ਨਮਾਜ਼ ਪੜ੍ਹਦੇ ਹੋ, ਸਾਰਾ ਦਿਨ ਅੱਲਾਹੂ ਅੱਲਾਹੂ ਕਰਦੇ ਹੋ, ਇਤਨੀ ਇਬਾਦਤ ਕਰਦੇ ਹੋ, ਪਰ ਖੇਡ ਤੇ ਨਹੀਂ ਬਣੀ। ਕਿਆ ਰੱਬ ਰੁੱਸਿਆ ਹੋਇਆ ਹੈ? ਕਿਆ ਰੱਬ ਤੁਹਾਡੇ ਤੇ ਗੁੱਸੇ ਹੈ? ਫਰੀਦ ਕਹਿੰਦੇ ਨਹੀਂ। ਤੈਸੇ ਮਨ ਮੇ ਕੀਆ ਰੋਸ, ਕਹਿੰਦੇ ਨੇ ਕਤਈ ਨਹੀਂ। ਮੁਝ ਔਗੁਣ ਸਹਿ ਨਾਹੀ, ਮੇਰੇ ਕੋਲ ਪਾਤਰਤਾ ਨਹੀਂ ਹੈ। ਛੱਬੀ ਸਾਲ ਤੋਂ ਤਪੱਸਿਆ ਕਰ ਰਹੇ ਨੇ, ਕਹਿੰਦੇ ਨੇ ਪਾਤਰਤਾ ਨਹੀਂ ਜੁਟਾ ਸਕਿਆ। ਕਈ ਦਫਾ ਜ਼ਿੰਦਗੀਆਂ ਦੀਆਂ ਜ਼ਿੰਦਗੀਆਂ ਲੰਘ ਜਾਂਦੀਆਂ ਨੇ ਪਾਤਰਤਾ ਜੁਟਾਉਣ ਦੇ ਵਿੱਚ, ਉਹਦੀ ਬਖਸ਼ਿਸ਼ ਤੇ ਹਰ ਵਕਤ ਹੋ ਰਹੀ ਹੁੰਦੀ, ਮਨੁੱਖ ਦੇ ਕੋਲ ਪਾਤਰਤਾ ਨਹੀਂ ਹੁੰਦੀ ਔਰ ਇਸ ਵਾਸਤੇ ਉਹ ਵਸਤੂ ਨਹੀਂ ਮਿਲਦੀ। ਜੋ ਕੁਝ ਮਿਲ ਗਿਆ ਸੀ ਇੰਜ ਲਓ, ਇਹਨੂੰ ਕਿਧਰੇ ਹੰਕਾਰ ਦੀ ਅੰਸ਼ ਨਾ ਸਮਝਣਾ। ਜੋ ਕੁਝ ਮਿਲ ਗਿਆ ਇਹ ਪਾਤਰਤਾ ਸੀ, ਜੋ ਨਹੀਂ ਮਿਲਿਆ ਪਾਤਰਤਾ ਨਹੀਂ ਨਹੀਂ।
ਸਾਧਨਾ, ਮਿਹਨਤ ਸਿਰਫ ਪਾਤਰਤਾ ਜੁਟਾਉਣ ਵਾਸਤੇ ਆਉਂਦੀ ਹੈ, ਬੜੀ ਮੁਸ਼ਕਲ ਕਰਨੀ ਪੈਂਦੀ ਹੈ ਇਹ ਪਾਤਰਤਾ ਵਾਸਤੇ। ਅਗਰ ਪਰਮਾਤਮਾ ਕੋਲੋਂ ਪ੍ਰਾਪਤੀ ਵਾਸਤੇ ਵੀ ਇਤਨੀ ਮਿਹਨਤ ਕਰਨੀ ਪਏ, ਉਹ ਬਖਸ਼ਿੰਦ ਨਹੀਂ ਹੈ, ਫਿਰ ਉਹ ਰਹੀਮ ਤੇ ਰਹਿਮਾਨ ਨਹੀਂ ਹੈ। ਉਹ ਤੇ ਦੇਈ ਜਾ ਰਿਹਾ, ਉਹ ਤੇ ਜਿਵੇਂ ਬਦਲਾਂ ਤੋਂ ਬਾਰਿਸ਼ ਆਉਂਦੀ ਹੈ, ਇਸ ਤਰ੍ਹਾਂ ਦੇਈ ਜਾ ਰਿਹਾ। ਮਿਹਨਤ ਕਰਨੀ ਪੈਂਦੀ ਹੈ ਪਾਤਰਤਾ ਜੁਟਾਉਣ ਵਾਸਤੇ। ਇਸ ਨੁਕਤੇ ਨੂੰ ਅਗਰ ਧਿਆਨ ਵਿੱਚ ਰੱਖੋਗੇ, ਕਤਈ ਪਰਮਾਤਮਾ ਤੇ ਗੁਰੂ ਤੇ ਗਿਲਾ ਨਹੀਂ ਪੈਦਾ ਹੋਵੇਗਾ। ਜੋ ਨਹੀਂ ਮਿਲਿਆ, ਮੇਰੀ ਪਾਤਰਤਾ ਹੀ ਨਹੀਂ ਸੀ। ਜੋ ਮਿਲ ਗਿਆ, ਮਿਹਨਤ ਕਰਕੇ ਪਾਤਰਤਾ ਜੁਟਾ ਦਿੱਤੀ ਹੈ, ਉਹ ਹਰ ਵਕਤ ਬਾਰਿਸ਼ ਕਰ ਰਿਹਾ ਹੈ, ਹਰ ਵਕਤ। ਪਰ ਕਰਾਂ ਕਿ ਮੇਰੇ ਕੋਲ ਨਿੱਕੀ ਜਿਹੀ ਕੌਲੀ ਹੈ, ਉਤਨਾ ਹੀ ਪਾਣੀ ਆਇਆ ਹੈ। ਉਹਦੀ ਬਾਰਿਸ਼ ਤੇ ਹਰ ਵਕਤ ਹੋ ਰਹੀ ਹੈ, ਉਹਦੀ ਰਹਿਮਤ ਤੇ ਹਰ ਵਕਤ ਹੋ ਰਹੀ ਹੈ। ਪਾਤਰਤਾ ਜੁਟਾਉਣ ਦੇ ਵਿੱਚ ਬੜੀ ਭਾਰੀ ਮਿਹਨਤ ਕਰਨੀ ਪੈਂਦੀ ਹੈ। ਖੈਰ, ਹੁਣ ਮੈਂ ਅਰਜ਼ ਕਰਾਂ, ਮਰਦੇ ਦਮ ਤੱਕ ਮਨੁੱਖ ਦਾ ਮਨ ਅਮੰਗ ਨਹੀਂ ਆਉਂਦਾ, ਪਰ ਮੰਗਾਂ ਦਾ ਬੋਝ ਸਿਰ ਤੇ ਪਿਆ ਰਹਿੰਦਾ ਹੈ। ਇਸੇ ਦਬਾਅ ਹੇਠ ਮਰ ਖਪ ਜਾਂਦਾ ਹੈ। ਔਰ ਮੰਗ ਦੇ ਕੇਂਦਰ ਤਿੰਨ ਨੇ। ਹੰਕਾਰ, ਹੰਕਾਰ ਮੰਗਦਾ ਹੈ ਪ੍ਰਭਤਾ, ਇਤਨੀ ਵੱਡੀ ਪ੍ਰਭਤਾ ਮੰਗਦਾ ਹੈ, ਨਵਾਂ ਖੰਡਾਂ ਵਿੱਚ ਜਾਣੀ ਹੈ। ਇਹ ਕੀ ਇੱਕ ਸ਼ਹਿਰ ਦੇ ਬੰਦੇ ਮੈਨੂੰ ਜਾਣਨ ਤੇ ਬਿਰਾਦਰੀ ਦੇ ਨਹੀਂ, ਇੱਕ ਮੁਲਕ ਦੇ ਜਾਣਨ ਨਹੀਂ, ਨਵਾਂ ਖੰਡਾਂ ਵਿੱਚ ਮੈਨੂੰ ਜਾਣਿਆ ਜਾਏ। ਇਤਨੀ ਮੇਰੀ ਪ੍ਰਭਤਾ ਹੋਵੇ, ਇਤਨੀ ਮੇਰੀ ਸ਼ਕਤੀ ਹੋਵੇ। ਇਹ ਹੰਕਾਰ ਦੀ ਮੰਗ ਹੈ। ਲੋਭ ਦੀ ਮੰਗ, ਬਹੁਤ ਧਨ ਚਾਹੀਦਾ, ਬਹੁਤ ਧਨ ਚਾਹੀਦਾ। ਕਿਤਨਾ ਧਨ ਚਾਹੀਦਾ? ਅਸੀਂ ਸੀਮਾ ਨਹੀਂ ਦੱਸਦਾ। ਸਹਿਸ ਖਟੇ ਲੱਖ ਕੋਟ ਦਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਫਿਰ ਕਾਮ ਦੀ ਮੰਗ, ਇਸ ਨੂੰ ਤਿੰਨਾਂ ਮੰਗਾਂ ਨੂੰ ਲੋਕੀ ਤ੍ਰਿਪਤ ਕਰਨ ਦੀ ਕੋਸ਼ਿਸ਼ ਕਰਦੇ ਰਹੇ ਨੇ, ਨਹੀਂ ਹੋਈ। ਨਿਜ਼ਾਮ ਹੈਦਰਾਬਾਦ ਦੀਆਂ ਛੇ ਸੌ ਬੇਗਮਾਂ ਸਨ। ਔਰ ਦੁਰਾਚਾਰੀ ਕਿਸ ਨੂੰ ਕਹਿੰਦੇ ਨੇ? ਇੱਕ ਮਹਾਰਾਜੇ ਦੀ ਚਾਰ ਸੌ ਪਟਰਾਣੀਆਂ ਸਨ। ਔਰ ਦੁਰਾਚਾਰੀ ਕਿਸ ਨੂੰ ਆਖੋਗੇ? ਔਰ ਕੌਣ ਹੁੰਦਾ ਦੁਰਾਚਾਰੀ? ਕਾਮ ਦੀ ਮੰਗ, ਲੋਭ ਦੀ ਮੰਗ, ਹੰਕਾਰ ਦੀ ਮੰਗ। ਮੰਗ ਜੋ ਵੀ ਨਿਕਲੇਗੀ ਇਹਨਾਂ ਤਿੰਨਾਂ ਥਾਵਾਂ ਤੋਂ ਨਿਕਲੇਗੀ, ਚੌਥੀ ਥਾਂ ਨਹੀਂ ਹੈ।
ਜਾਂ ਤੇ ਇਹ ਮੰਗਾਂ ਸਮਾਪਤ ਹੋਵਣ ਤੇ ਮੰਗਾਂ ਦਾ ਬੋਝ ਉਤਰੇ, ਜਾਂ ਮੰਗਾਂ ਪੂਰੀਆਂ ਹੋਵਣ, ਨਹੀਂ ਹੋਣਗੀਆਂ ਪੂਰੀਆਂ। ਹੁਣ ਮੈਂ ਫਿਰ ਅਰਜ਼ ਕਰਾਂ, ਖਾਹਿਸ਼ਾਂ ਨਹੀਂ ਹੋਣਗੀਆਂ ਪੂਰੀਆਂ। ਕਿਉਂ? ਜ਼ਿੰਦਗੀ ਸੀਮਤ ਹੈ, ਖਾਹਿਸ਼ ਦੀ ਕੋਈ ਸੀਮਾ ਨਹੀਂ ਹੈ, ਮੰਗ ਦੀ ਕੋਈ ਸੀਮਾ ਨਹੀਂ ਹੈ, ਜ਼ਿੰਦਗੀ ਦੀ ਸੀਮਾ ਹੈ। ਸਾਰੇ ਸਿਆਣਿਓ, ਇਹ ਨੁਕਤਾ ਪਕੜ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ। ਜ਼ਿੰਦਗੀ ਸੀਮਤ ਹੈ, ਖਾਹਿਸ਼ਾਂ ਦੀ ਸੀਮਾ ਨਹੀਂ ਹੈ। ਇੱਕ ਦਿਨ ਜ਼ਿੰਦਗੀ ਖਤਮ ਹੋ ਜਾਂਦੀ ਹੈ, ਖਾਹਿਸ਼ਾਂ ਨਹੀਂ ਖਤਮ ਹੁੰਦੀਆਂ। ਇੱਕ ਦਿਨ ਜੀਵਨ ਖਤਮ ਹੋ ਜਾਂਦਾ, ਮੰਗਾਂ ਤੇ ਤਿਉਂ ਦੀਆਂ ਤਿਉਂ ਮੌਜੂਦ ਰਹਿੰਦੀਆਂ ਨੇ। ਫਿਰ ਕਿਸ ਤਰ੍ਹਾਂ ਕਰੀਏ? ਭਿਖਾਰੀ ਦੀ ਤਰ੍ਹਾਂ ਮਰਨਾ, ਮੰਗਤੇ ਦੀ ਤਰ੍ਹਾਂ। ਜਿੰਨੇ ਚਿਰ ਤੱਕ ਮੰਗ ਜਾਰੀ ਹੈ, ਉਹ ਮੰਗਤੇ ਦੀ ਤਰ੍ਹਾਂ ਮਰਿਆ, ਫਿਰ ਮੰਗਤੇ ਦੀ ਤਰ੍ਹਾਂ ਜਨਮ ਲਵੇਗਾ। ਜਿੰਨੇ ਚਿਰ ਤੱਕ ਕੋਈ ਬਾਦਸ਼ਾਹ ਦੀ ਤਰ੍ਹਾਂ ਨਹੀਂ ਮੰਨਿਆ, ਜਨਮ ਮਰਨ ਤੋਂ ਰਹਿਤ ਨਹੀਂ ਹੋ ਸਕਦਾ। ਜਿਨ੍ਹਾਂ ਨੂੰ ਤੁਸੀਂ ਬਾਦਸ਼ਾਹ ਕਹਿੰਦੇ ਹੋ, ਭਿਖਾਰੀ ਨੇ। ਕੋਈ ਉਹਨਾਂ ਦੇ ਮਨ ਅਮੰਗ ਹੁੰਦੇ ਨੇ? ਕਿਸੇ ਹੁਕਮਰਾਨ ਦਾ ਮਨ ਅਮੰਗ ਹੁੰਦਾ? ਮੰਗ ਤੇ ਆਉਂਦੀ ਹੈ, ਆਉਂਦੀ ਹੈ। ਹੰਕਾਰ ਕੇਂਦਰ ਬਣਿਆ ਹੁੰਦਾ, ਲੋਭ ਕੇਂਦਰ ਬਣਿਆ ਹੁੰਦਾ, ਕਾਮ ਕੇਂਦਰ ਬਣਿਆ ਹੁੰਦਾ। ਮੈਂ ਅਰਜ਼ ਕਰਾਂ, ਜ਼ਿੰਦਗੀ ਰੋਜ਼-ਰੋਜ਼ ਛੋਟੀ ਹੁੰਦੀ ਜਾ ਰਹੀ ਹੈ, ਮੰਗ ਰੋਜ਼-ਰੋਜ਼ ਵੱਧਦੀ ਜਾ ਰਹੀ ਹੈ। ਜ਼ਿੰਦਗੀ ਦਾ ਅੰਤ ਹੋ ਜਾਂਦਾ, ਮੰਗਾਂ ਦਾ ਅੰਤ ਹੁੰਦਾ ਨਹੀਂ। ਮੰਗਤੇ ਦੀ ਤਰ੍ਹਾਂ ਜੀਵਿਆ, ਮੰਗਤੇ ਦੀ ਤਰ੍ਹਾਂ ਮਰ ਗਿਆ। ਸੰਸਾਰ ਦਾ ਮੰਗਤਾ ਸੀ, ਅਜੇ ਸੰਸਾਰ ਚਾਹੀਦਾ ਸੀ, ਤਾਂ ਪਰਮਾਤਮਾ ਫਿਰ ਸੰਸਾਰ ਦੇ ਵਿੱਚ ਭੇਜ ਦਿੰਦਾ, ਤੈਨੂੰ ਸੰਸਾਰ ਚਾਹੀਦਾ, ਜਾ। ਚੱਲਦਾ ਰਹਿੰਦਾ ਜਨਮ, ਚੱਲਦਾ ਰਹਿੰਦਾ। ਪ੍ਰਭ ਕੇ ਸਿਮਰਨ ਮੋਖ, ਜੇ ਪ੍ਰਭੂ ਦਾ ਸਿਮਰਨ ਕਰੀਏ, ਉਹਨੂੰ ਯਾਦ ਕਰੀਏ, ਤੇ ਯਾਦ ਕਰਦਿਆਂ ਕਰਦਿਆਂ ਉਹਨੂੰ ਮੰਗੀਏ। ਮੰਗ ਇਸ ਤਰ੍ਹਾਂ ਅੰਦਰੋਂ ਪੈਦਾ ਹੋਵੇ ਜਿਵੇਂ ਹੰਕਾਰ ਕੇਂਦਰ ਬਣਿਆ, ਲੋਭ ਕੇਂਦਰ ਬਣਿਆ, ਕਾਮ ਕੇਂਦਰ ਬਣਿਆ, ਇਸ ਤਰ੍ਹਾਂ ਇਸ ਮੰਗ ਦਾ ਕੇਂਦਰ ਬਣੇ ਸਾਡੀ ਸ਼ਰਧਾ, ਸਾਡਾ ਭਰੋਸਾ। ਫਿਰ ਮੰਗੇ ਮਨੁੱਖ ਪਰਮਾਤਮਾ ਨੂੰ, ਈਸ਼ਵਰ ਨੂੰ। ਹੁਣ ਈਸ਼ਵਰ ਦੇ ਸਭ ਕੁਝ ਹੈ, ਪਹਾੜ ਹੈ, ਸੋਨਾ ਹੈ, ਚਾਂਦੀ ਹੈ, ਸੰਸਾਰ ਹੈ, ਖੰਡ ਹੈ, ਬ੍ਰਹਮੰਡ ਹੈ, ਸਾਰੇ ਦਾ ਸਾਰਾ ਤੇ ਪਰਮਾਤਮਾ ਦੇ ਵਿੱਚ ਹੈ। ਪਰਮਾਤਮਾ ਮਿਲ ਗਿਆ ਤੇ ਸਭ ਕੁਝ ਮਿਲ ਗਿਆ, ਸਭ ਕੁਝ ਮਿਲਿਆ ਤੇ ਕੱਖ ਵੀ ਨਹੀਂ ਮਿਲਿਆ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਸ ਦਿਨ ਪਰਮਾਤਮਾ ਮਿਲਦਾ ਹੈ ਉਸ ਦਿਨ ਸਭ ਕੁਝ ਮਿਲਦਾ ਹੈ। ਇਹਦੇ ਕੋਲ ਸਭ ਕੁਝ ਹੈ, ਕੱਖ ਵੀ ਨਹੀਂ ਹੋਵੇਗਾ। ਐਵੇਂ ਸਾਨੂੰ ਭੁਲੇਖਾ ਹੁੰਦਾ ਹੈ। ਮੰਗਾਂ ਉਹਦੇ ਅੰਦਰ ਵੀ ਜਾਰੀ ਆਉਂਦੀਆਂ ਨੇ। ਜਿਹਨੂੰ ਤੁਸੀਂ ਕਹਿ ਦਿੰਦੇ ਹੋ ਇਹਦੇ ਕੋਲ ਤੇ ਸਭ ਕੁਝ ਹੈ, ਇਹਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਸਭ ਕੁਝ ਕਿਸੇ ਕੋਲ ਵੀ ਨਹੀਂ ਹੈ, ਨਹੀਂ ਹੈ। ਇਹਦੇ ਕੋਲ ਸਭ ਕੁਝ ਹੈ ਉਹਨੂੰ ਕਹਿ ਸਕਦੇ ਹਾਂ ਜਿਹਦੇ ਕੋਲ ਪਰਮਾਤਮਾ ਹੈ, ਜਿਹਦੇ ਕੋਲ ਨਾਮ ਦਾ ਰਸ ਹੈ। ਇਹ ਮੰਗ ਪ੍ਰੇਮ ਤੋਂ ਪੈਦਾ ਹੁੰਦੀ ਹੈ, ਬਿਰਹੇ ਤੋਂ ਪੈਦਾ ਹੁੰਦੀ ਹੈ, ਔਰ ਇਹ ਬਿਰਹਾ ਤੇ ਪ੍ਰੇਮ ਤਾਂ ਪੈਦਾ ਹੁੰਦਾ ਯਾਦ ਕਰੀਏ। ਜਿਵੇਂ ਖਾਧਾ ਹੋਇਆ ਭੋਜਨ ਸਰੀਰ ਦੇ ਅੰਦਰ ਕੁਝ ਪੜਾਵਾਂ ਤੋਂ ਲੰਘ ਕੇ ਅੰਤ ਦੇ ਵਿੱਚ ਖੂਨ ਬਣਦਾ ਹੈ। ਕੀਤੀ ਹੋਈ ਯਾਦ, ਕੀਤਾ ਹੋਇਆ ਜਪ, ਜਪਿਆ ਹੋਇਆ ਨਾਮ ਕੁਝ ਪੜਾਵਾਂ ਤੋਂ ਲੰਘ ਕੇ ਪ੍ਰੇਮ ਬਣ ਜਾਂਦਾ ਹੈ। ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਪ੍ਰੇਮ ਤੇ ਨਹੀਂ ਹੈ। ਰੋਟੀ ਖਾ ਰਿਹਾ ਜੇ ਖੂਨ ਤੇ ਨਹੀਂ ਬਣੀ, ਨਹੀਂ ਬਣੀ। ਅਗਰ ਬੁਰਕੀ ਵਾਕਈ ਅੰਦਰ ਚਲੀ ਗਈ ਹੈ ਤਾਂ ਕੁਝ ਪੜਾਵਾਂ ਤੋਂ ਲੰਘ ਕੇ ਇਹਦਾ ਕੁਝ ਭਾਗ ਖੂਨ ਬਣ ਜਾਏਗਾ। ਯਾਦ ਕਰ ਰਿਹਾ, ਵਾਕਈ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ, ਇਹਦੇ ਚ ਇਹਦਾ ਹਿਰਦਾ ਵੀ ਹੈ। ਹਰ ਇੱਕ ਦੀ ਇਹੀ ਸਮੱਸਿਆ, ਇਹਦੇ ਚ ਮਨ ਨਹੀਂ ਆਉਂਦਾ। ਹੰਕਾਰ ਤੋਂ ਜਿਹੜੀ ਮੰਗ ਪੈਦਾ ਹੁੰਦੀ ਹੈ ਉਹਦੇ ਚ ਪੂਰਾ ਮਨ ਹੁੰਦਾ ਹੈ। ਲੋਭ ਤੋਂ ਜਿਹੜੀ ਮੰਗ ਪੈਦਾ ਹੁੰਦੀ ਹੈ ਉਹਦੇ ਚ ਮਨ ਪੂਰਾ ਹੁੰਦਾ ਹੈ। ਕਾਮ ਤੋਂ ਜਿਹੜੀ ਮੰਗ ਪੈਦਾ ਹੁੰਦੀ ਹੈ ਉਹਦੇ ਚ ਮਨ ਪੂਰਾ ਹੁੰਦਾ ਹੈ। ਜਪ ਕਰਕੇ, ਬਾਣੀ ਪੜ੍ਹ ਕੇ ਇੱਥੇ ਹੁਣ ਚਾਹੀਏ ਪ੍ਰਮਾਤਮਾ ਦੀ ਮੰਗ ਨਹੀਂ ਆਉਂਦੀ, ਆਉਂਦੀ ਹੈ ਕੰਚਕ ਮਾਤਰ, ਆਉਂਦੀ ਹੀ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਜਪ ਕਰ ਰਿਹਾ ਹੈ, ਪਰਮਾਤਮਾ ਦੀ ਮੰਗ ਕੋਈ ਨਹੀਂ ਹੈ। ਇਹੀ ਤੇ ਸਾਰਿਆਂ ਦੀ ਸਮੱਸਿਆ ਹੁੰਦੀ ਹੈ। ਇਹੀ ਤੇ ਕਹਿੰਦੇ ਨੇ ਕੀ ਕਰੀਏ, ਮਨ ਨਹੀਂ ਟਿਕਦਾ। ਹੱਦ ਹੋ ਗਈ। ਹੰਕਾਰ ਤੋਂ ਮਨ ਪੈ ਮੰਗ ਪੈਦਾ ਹੋਵੇ ਮਨ ਟਿਕਦਾ, ਲੋਭ ਤੋਂ ਮੰਗ ਪੈਦਾ ਹੋਵੇ ਮਨ ਟਿਕਦਾ, ਕਾਮ ਤੋਂ ਮੰਗ ਪੈਦਾ ਹੋਵੇ ਮਨ ਪੂਰਾ ਟਿਕਦਾ। ਸਤਸੰਗ ਦੇ ਵਿੱਚ ਬਾਣੀ ਪੜ੍ਹ ਰਹੇ ਹਾਂ, ਇਹ ਮੰਗ ਪਰਮਾਤਮਾ ਦੀ ਪੂਰੀ ਨਹੀਂ ਪੈਦਾ ਹੁੰਦੀ, ਨਹੀਂ ਪੈਦਾ ਹੁੰਦੀ। ਜਿਸ ਦਿਨ ਪੈਦਾ ਹੋਈ ਉਸੇ ਦਿਨ ਪੂਰੀ ਹੋ ਜਾਏਗੀ। ਉਹਦੇ ਘਰ ਦੇਰ ਨਹੀਂ ਹੈ। ਇੰਜ ਕਹਿੰਦੇ ਨੇ ਦੇਰੀ ਸਾਥੋਂ ਹੈ। ਇਹ ਜਿਹੜਾ ਲਫ਼ਜ਼ ਵਰਤਿਆ ਜਾ ਰਿਹਾ, ਮੇਰਾ ਅਨੁਭਵ ਕੁਝ ਹੋਰ ਕਹਿੰਦਾ, ਕੁਝ ਹੋਰ ਨਾ ਸਮਝ ਲੈਣਾ। ਜਿਹੜੇ ਕਹਿੰਦੇ ਨੇ ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ, ਤੇ ਮੈਂ ਕਹਿੰਦਾ ਉਹਨਾਂ ਦੇਰ ਹੀ ਅੰਧੇਰ ਹੈ, ਦੇਰ ਹੀ ਅੰਧੇਰ ਹੈ।
ਇਹਨੂੰ ਇੱਕ ਭਗਤ ਸਦਨੇ ਜੀ ਨੇ ਬੜੇ ਬਾਕਮਾਲ ਢੰਗ ਨਾਲ ਬਿਆਨ ਕੀਤਾ ਹੈ। ਉਹ ਕਹਿੰਦੇ ਨੇ, ਨਿਰਭ ਕੰਨਿਆ ਕੇ ਕਾਰਨੇ ਇਕ ਭਇਆ ਬੇਖਦਾਰੀ, ਕਾਮਾ ਰਥੀ ਸਵਾਰਥੀ ਵਾਕੀ ਪੈਜ ਸਵਾਰੀ, ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੇ, ਸਿੰਘ ਸਰਨ ਕਤ ਜਾਈਏ ਜੋ ਜੰਪੁਗ ਗ੍ਰਾਸੇ। ਮੈਂ ਸ਼ੇਰ ਦੀ ਸ਼ਰਨ ਦੇ ਚਲਾ ਜਾਵਾਂ ਤੇ ਗਿੱਦੜ ਮੈਨੂੰ ਖਾ ਜਾਏ, ਮੈਨੂੰ ਸ਼ੇਰ ਦੇ ਕੋਲ ਜਾਣ ਦੀ ਲੋੜ ਕੀ, ਕਿਉਂ ਜਾਵਾਂ? ਸ਼ੇਰ ਦੀ ਤੇ ਮੈਂ ਸ਼ਰਨ ਪਕੜੀ, ਸ਼ੇਰ ਦੇ ਤੇ ਮੈਂ ਪਿਆਰਾਂ 'ਚ ਬੈਠ ਗਿਆ, ਮੈਨੂੰ ਬਚਾ, ਤੇ ਗਿੱਦੜ ਮੈਨੂੰ ਖਾ ਗਿਆ। ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੇ, ਪ੍ਰਾਨ ਗਏ ਸਾਗਰ ਮਿਲੇ ਪੁਨ ਕਾਮ ਨਾ ਆਵੇ। ਮੈਂ ਪਾਣੀ ਦੀ ਇੱਕ ਬੂੰਦ ਲਈ ਪਿਆਸਾ ਤੜਪ ਤੜਪ ਕੇ ਮਰ ਜਾਵਾਂ ਤੇ ਪ੍ਰਭੂ ਬਾਅਦ ਵਿੱਚ ਤੂੰ ਸਾਗਰ ਉਮੜਾ ਦੇਵੇਂ, ਕਿਹੜੇ ਕੰਮ ਦੇ? ਦੇਰ ਹੀ ਅੰਧੇਰ ਹੈ। ਪ੍ਰਾਨ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਉ, ਬੂੜ ਮੋਏ ਨੌਕਾ ਮਿਲੇ ਕਉ ਕਾਇ ਚੜਾਉ। ਮੈਂ ਫਰਿਆਦ ਕਰਦਾ ਰਿਹਾ, ਮੈਂ ਡੁੱਬ ਰਿਹਾ ਡੁੱਬ ਰਿਹਾ, ਬਚਾ ਬਚਾ, ਜਦ ਮੈਂ ਡੁੱਬ ਗਿਆ ਤੇ ਤੂੰ ਬੇੜੀ ਲੈ ਕੇ ਆਵੇਂ, ਕਿਹੜੇ ਕੰਮ ਦੀ? ਦੇਰ ਹੀ ਅੰਧੇਰ ਹੈ, ਦੇਰ ਹੀ ਅੰਧੇਰ ਹੈ। ਫਿਰ ਸਦਨੇ ਜੀ ਦੀ ਮੰਗ, ਮੈਂ ਨਾਹੀ ਕਛ ਹਉ ਨਹੀਂ ਕਛ ਆਏ ਨਾ ਮੋਰਾ। ਅਵਸਰ ਜਿੱਥੇ ਲੋੜ ਹੈ ਮੈਨੂੰ ਔਰ ਜਿਸ ਵਕਤ ਲੋੜ ਹੈ, ਅਵਸਰ ਲੱਜਾ ਰਾਖ ਲੈ ਸਦਨਾ ਜਨ ਤੋਰਾ। ਮੈਂ ਪਾਣੀ ਦੀ ਬੂੰਦ ਲਈ ਤੜਪ ਕੇ ਮਰ ਗਿਆ, ਤੂੰ ਦਰਿਆ ਉਮੜਾ ਦੇਵੇਂ, ਕਿਹੜੇ ਕੰਮ ਦੇ? ਮੈਂ ਡੁੱਬ ਗਿਆ ਤੇ ਤੂੰ ਬੇੜਾ ਭੇਜ ਦੇਵੇਂ, ਕਿਹੜੇ ਕੰਮ ਦਾ? ਮੈਂ ਮੰਗਾ ਮੰਗਦਾ ਮੰਗਦਾ ਮਰ ਮੰਗਦਾ ਮਰ ਜਾਵਾਂ, ਬਾਅਦ ਵਿੱਚ ਤੂੰ ਪੂਰੀ ਕਰੇ। ਮੈਂ ਅਰਜ਼ ਕਰਾਂ, ਹੁਣ ਬੜੇ ਧਿਆਨ ਨਾਲ ਸੁਣਨਾ। ਜਿਸ ਦਿਨ ਮਨੁੱਖ ਦੀ ਪਾਤਰਤਾ ਪੂਰੀ ਹੋ ਜਾਂਦੀ ਹੈ, ਜਿਸ ਦਿਨ ਜਪਿਆ ਹੋਇਆ ਨਾਮ ਯਾਦ ਬਣ ਜਾਂਦਾ ਹੈ ਤੇ ਯਾਦ ਪ੍ਰੇਮ ਬਣ ਜਾਂਦੀ ਹੈ, ਤੇ ਪ੍ਰੇਮ ਮੰਗ ਕਰ ਉੱਠਦਾ ਹੈ, ਪ੍ਰਭੂ ਹੁਣ ਤੂੰ ਮਿਲ, ਉਸੇ ਵਕਤ ਹੀ ਮਿਲਦਾ ਹੈ, ਉਸੇ ਵਕਤ ਹੀ ਮਿਲਦਾ ਹੈ। ਇਸ ਵਾਸਤੇ ਕਹਿੰਦੇ ਨੇ ਮੰਗਣ ਦੀ ਜਾਚ ਸਿੱਖ, ਮੰਗਨ ਮੰਗ ਸੋ ਏਕ ਹੈ ਮੰਗ। ਹੁਣ ਉਸ ਇੱਕ ਦੀ ਮੰਗ ਵਾਸਤੇ ਉਸ ਇੱਕ ਦਾ ਬਿਰਹਾ ਚਾਹੀਦਾ ਹੈ, ਉਸ ਇੱਕ ਦਾ ਪ੍ਰੇਮ ਚਾਹੀਦਾ ਹੈ, ਉਸ ਇੱਕ ਦੀ ਯਾਦ ਚਾਹੀਦੀ ਹੈ। ਉਸ ਇੱਕ ਦੇ ਮਿਲਦਿਆਂ ਹੀ ਸਭ ਕੁਝ ਮਿਲਦਾ ਹੈ, ਕਿਉਂਕਿ ਸਭ ਕੁਝ ਉਸ ਇੱਕ ਦੇ ਵਿੱਚ ਹੈ।
ਸਭ ਕੁਝ ਦੇ ਮਿਲਦਿਆਂ ਸਭ ਕੁਝ ਨਹੀਂ ਮਿਲਦਾ। ਅਗਰ ਇਤਨੀ ਗੱਲ ਦੀ ਸਮਝ ਆ ਜਾਏ, ਇੱਕ ਦੇ ਮਿਲਦਿਆਂ ਸਭ ਕੁਝ ਮਿਲਦਾ ਹੈ, ਸਭ ਕੁਝ ਦੇ ਮਿਲਦਿਆਂ ਕੁਝ ਵੀ ਨਹੀਂ ਮਿਲਦਾ, ਹੱਥ ਕੁਝ ਵੀ ਨਹੀਂ ਰਹਿੰਦਾ। ਤੇਰਾ ਨਾਮ ਜਲ ਪੀਣਾ ਪਿਆਸ ਵੱਧਦੀ ਹੈ, ਹੋਰ ਪੀਣਾ ਪਿਆਸ ਵੱਧਦੀ ਹੈ, ਹੋਰ ਪੀਣਾ ਪਿਆਸ ਵੱਧਦੀ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਨਾਮ ਜਪਣ ਦਾ ਜੋ ਅੱਜ ਰਸ ਆਇਆ ਹੈ, ਬਾਣੀ ਪੜ੍ਹ ਕੇ ਜੋ ਅੱਜ ਰਸ ਆਇਆ ਹੈ, ਉਹੀ ਕੱਲ੍ਹ ਆਵੇ, ਉਹੀ ਪਰਸੋਂ, ਯਕੀਨ ਜਾਣੋ ਕਦੋਂ ਦਾ ਭਗਤਾਂ ਨੇ ਰੱਬ ਨੂੰ ਵੀ ਛੱਡ ਦੇਣਾ ਸੀ। ਜਿਹੜੀ ਮੰਗ ਪੂਰੀ ਹੋ ਜਾਂਦੀ ਹੈ ਉਹਦੇ 'ਚ ਕਸ਼ਿਸ਼ ਨਹੀਂ ਰਹਿ ਜਾਂਦੀ, ਰਸ ਵੀ ਨਹੀਂ ਰਹਿ ਜਾਂਦਾ, ਕਿਉਂਕਿ ਪੂਰੀ ਹੋ ਗਈ। ਨਵੀਂ ਮੰਗ ਜਨਮ ਲੈਂਦੀ ਹੈ ਤੇ ਨਵੀਂ ਮੰਗ ਵੀ ਉਤਨੇ ਚਿਰ ਤੱਕ ਨਵੀਂ ਹੈ ਜਿੰਨੇ ਚਿਰ ਤੱਕ ਪੂਰੀ ਨਹੀਂ ਹੋਈ। ਪੂਰੀ ਹੁੰਦਿਆਂ ਪੁਰਾਣੀ ਹੋ ਜਾਂਦੀ ਹੈ, ਰਸ ਖੋ ਜਾਂਦਾ, ਖਿੱਚ ਖੋ ਜਾਂਦੀ ਹੈ। ਅਮਰੀਕਾ ਵਿੱਚ ਹਰ ਦੋ ਸਾਲਾਂ ਬਾਅਦ, ਵੱਧ ਤੋਂ ਵੱਧ ਤਿੰਨ ਸਾਲਾਂ ਬਾਅਦ ਲੋਕੀ ਮਕਾਨ ਬਦਲ ਲੈਂਦੇ। ਕਹਿੰਦੇ ਨੇ ਚੇਂਜਸ ਚਾਹੀਦੀ ਹੈ, ਤਬਦੀਲੀ ਚਾਹੀਦੀ। ਕੁਝ ਇਸ ਤਰ੍ਹਾਂ ਦੇ ਸਿਰ ਫਿਰੇ ਨੇ, ਇਹ ਨੌਕਰੀ ਛੱਡ ਕੇ ਹੋਰ ਨੌਕਰੀ ਕਰੀਏ ਕਿਉਂਕਿ ਸਹੂਲਤਾਂ ਨੇ ਮਿਲ ਜਾਣ, ਚੇਂਜਸ ਚਾਹੀਦੀ ਹੈ, ਤਬਦੀਲੀ ਚਾਹੀਦੀ। ਇਸ ਕਾਰ ਨੂੰ ਵੇਚ ਕੇ ਹੁਣ ਦੂਜੀ ਲੈਂਦੇ ਆ, ਕੋਈ ਤਬਦੀਲੀ ਚਾਹੀਦੀ ਹੈ। ਬਦਕਿਸਮਤੀ ਹੈ ਇਹ ਚੇਂਜਸ, ਇਹ ਤਬਦੀਲੀ ਇਸ ਸਿਖਰ ਤੱਕ ਪਹੁੰਚ ਗਈ, ਬਦਲੋ ਪਤਨੀ ਨੂੰ, ਬਦਲੋ ਪਤੀ ਨੂੰ। ਹਰ ਅਮਰੀਕਨ ਤੇ ਇਲਜ਼ਾਮ ਹੈ ਛੇ ਛੇ ਅੱਠ ਅੱਠ ਦਸ ਦਸ ਸ਼ਾਦੀਆਂ, ਤਲਾਕ ਸ਼ਰਾਕ ਸ਼ਾਦੀ ਤਲਾਕ ਸ਼ਾਦੀ ਤਲਾਕ। ਪੁਰਸ਼ ਵੀ ਐਸਾ ਕਰਦੇ ਨੇ, ਇਸਤਰੀਆਂ ਵੀ ਐਸਾ ਕਰਦੀਆਂ। ਦੇਖ ਕੇ ਹੈਰਾਨੀ ਹੈ। ਤਬਦੀਲੀ, ਇਹ ਇਸਤਰੀ ਇਹਦੇ ਚ ਕਸ਼ਿਸ਼ ਨਹੀਂ ਰਹੀ, ਖਿੱਚ ਨਹੀਂ ਰਿਹਾ, ਬੋਰ ਕਰਦੀ ਹੈ, ਪਰੇਸ਼ਾਨ ਕਰਦੀ ਹੈ, ਦੂਜੀ ਵੀ ਪਰੇਸ਼ਾਨ ਕਰੇਗੀ, ਤੀਜੀ ਵੀ ਕਰੇ, ਇਹੀ ਕੁਝ ਹੋਵੇਗਾ ਹੋਰ ਕੀ। ਪਰੇਸ਼ਾਨੀਆਂ ਆਪਣੇ ਮਨ ਤੋਂ ਜਨਮ ਲੈਂਦੀਆਂ। ਇਹ ਪਤੀ ਠੀਕ ਨਹੀਂ, ਉਹ ਪਤੀ ਠੀਕ ਨਹੀਂ, ਉਹ ਪਤੀ ਠੀਕ ਨਹੀਂ। ਹਾਲਾਤ ਇੱਥੇ ਤੱਕ ਚਲੇ ਗਏ ਨੇ। ਕੋਈ ਫੈਸ਼ਨ ਕੱਪੜਿਆਂ ਦਾ ਦੋ ਮਹੀਨਿਆਂ ਤੋਂ ਜ਼ਿਆਦਾ ਟਿਕਦਾ ਹੀ ਨਹੀਂ। ਜਿਨ੍ਹਾਂ ਸਟੋਰਾਂ ਦੇ ਵਿੱਚ ਕੱਪੜੇ ਬਚ ਜਾਂਦੇ ਨੇ, ਦੋ ਮਹੀਨੇ 'ਚ ਨਹੀਂ ਵਿਕੇ, ਉਹ ਫਿਰ ਚਰਚ ਦੇ 'ਚ ਦੇ ਆਉਂਦੇ ਨੇ, ਗਰੀਬ ਦੇਸ਼ਾਂ 'ਚ ਜਾਂਦੇ ਨੇ, ਨਹੀਂ ਲੈਂਦਾ ਕੋਈ। ਦੋ ਮਹੀਨਿਆਂ ਬਾਅਦ ਫੈਸ਼ਨ ਬਦਲ ਜਾਂਦਾ।
ਹਰ ਮੰਗ ਪੂਰੀ ਹੋ ਗਈ, ਪੁਰਾਣੀ ਹੋ ਗਈ। ਚਲੋ ਮਨ ਮੰਗਦਾ ਹੈ ਪਰਮਾਤਮਾ ਨੂੰ ਤੇ ਪਰਮਾਤਮਾ ਮਿਲ ਜਾਏ, ਤੇ ਪਰਮਾਤਮਾ ਵੀ ਬਾਕੀ ਸਾਜ਼ੋ ਸਮਾਨ ਦੀ ਤਰ੍ਹਾਂ ਕਿਧਰੇ ਪੁਰਾਣਾ ਹੋ ਜਾਏ, ਕਦੋਂ ਦਾ ਭਗਤਾਂ ਨੇ ਛੱਡ ਦੇਣਾ ਸੀ। ਜਿਹੜਾ ਰਸ ਅੱਜ ਆਇਆ ਜਪਜੀ ਸਾਹਿਬ ਦੇ ਚ, ਉਹੀ ਕੱਲ। ਜਿਹੜੀ ਮਿਠਾਸ ਅੱਜ ਮਿਲੀ ਹੈ ਉਹੀ ਕੱਲ ਇਹ ਤੇ ਮੂੰਹ ਪੈ ਜਾਣੀ ਸੀ। ਔਰ ਭਗਤਾਂ ਨੇ ਪਰਮਾਤਮਾ ਨੂੰ ਛੋੜ ਦੇਣਾ ਸੀ। ਪਰਮਾਤਮਾ ਵੀ ਕੁਛ ਦਿਨ ਦੀ ਸਾਹਿਬ ਮੇਰਾ ਨੀਤ ਨਵਾਂ। ਅੱਜ ਜੋ ਰਸ ਆਇਆ ਕੱਲ ਤੇ ਬਹੁਤ ਦੂਰ ਹੈ, ਇੱਕ ਇੱਕ ਸੈਕਿੰਡ ਦੇ ਚ ਰਸ ਹੋਰ। ਹੁਣ ਜੋ ਰਸ ਆਇਆ ਇੱਕ ਸੈਕਿੰਡ ਬਾਅਦ ਹੋਰ, ਇੱਕ ਸੈਕਿੰਡ ਬਾਅਦ ਹੋਰ, ਇੱਕ ਸੈਕਿੰਡ ਬਾਅਦ ਹੋਰ। ਇਸ ਵਾਸਤੇ ਮਰਦੇ ਦਮ ਤੱਕ ਭਗਤ ਜਨਾਂ ਦੀ ਪ੍ਰਭੂ ਨਾਮ ਦੀ ਪਿਆਸ ਮਿਟਦੀ ਨਹੀਂ। ਆਖਰੀ ਦਮ ਤੱਕ ਵੀ ਉਹਨਾਂ ਦੇ ਦਮ ਵਿੱਚ ਪ੍ਰਮਾਤਮਾ ਦਾ ਨਾਮ ਆਉਂਦਾ, ਮਿਟਦਾ ਨਹੀਂ, ਕਿਉਂਕਿ ਨਵਾਂ ਰਸ ਨਵੇਂ ਖਿੱਚ। ਹੁਣ ਮੈਂ ਫਿਰ ਅਰਜ਼ ਕਰਾਂ, ਮੰਗਾਂ ਦਾ ਆਪਣਾ ਸੁਭਾਅ ਹੈ। ਮੰਗ ਕਿਸ ਦੀ ਪੈਦਾ ਹੁੰਦੀ ਹੈ? ਜੋ ਨਹੀਂ ਹੈ, ਜੋ ਨਹੀਂ ਹੈ। ਸੰਸਾਰ ਵਿੱਚ ਬਹੁਤ ਕੁਝ ਹੈ, ਬਹੁਤ ਕੁਝ ਹੈ। ਜੀਵਨ ਬੜਾ ਸੀਮਤ ਹੈ, ਸੀਮਤ ਹੈ। ਤੇ ਮਨੁੱਖ ਚਾਹੁੰਦਾ ਹੈ ਜੋ ਕੁਝ ਵੀ ਸੰਸਾਰ ਦੇ ਚ ਹੈ ਸਭ ਕੁਝ ਮੇਰੇ ਕੋਲ ਹੋਵੇ, ਸਭ ਕੁਝ ਮੇਰੇ ਕੋਲ ਹੋਵੇ।